ਦੋਸਤੋ, ਹੁਣ ਚੱਲਦੇ ਹਾਂ ਅੱਜ ਦੀਆਂ ਖਬਰਾਂ ਵੱਲ। ਖਬਰਾਂ ਤੇ ਜਾਣ ਤੋਂ ਪਹਿਲਾਂ ਪਟਿਆਲਾ ਚੱਲਦੇ ਹਾਂ, ਜਿੱਥੇ ਕੁਝ ਸ਼ਰਾਰਤੀ ਲੋਕ ਰਾਤ ਸਮੇਂ ਟਾਇਰ ਫੂਕਣ ਦਾ ਕੰਮ ਕਰਦੇ ਸਨ। ਪਰ ਤੁਹਾਨੂੰ ਪਤਾ ਕਿ ਜੇ ਲੈਦਰ ਦੇ ਟਾਇਰ ਫੂਕੇ ਜਾਣ ਤਾਂ ਉਸ ਨਾਲ ਕਿੰਨਾ ਪੋਲਿਊਸ਼ਨ ਹੁੰਦਾ ਹੈ, ਕਿੰਨਾ ਧੂੰਆਂ ਹੁੰਦਾ ਹੈ ਤੇ ਲੋਕਾਂ ਦੇ ਮੂੰਹ ਸਿਰ ਕਾਲੇ ਹੋ ਜਾਂਦੇ ਹਨ। ਪਟਿਆਲਾ ਦੇ ਇੰਦਰਾ ਕਲੋਨੀ ਵਿੱਚ ਰਾਤ ਨੂੰ ਕਈ ਲੋਕ ਪੁਰਾਣੇ ਟਾਇਰਾਂ ਨੂੰ ਅੱਗ ਲਗਾਉਣ ਦਾ ਕੰਮ ਕਰਦੇ ਸਨ, ਜਿਨ੍ਹਾਂ ਕਾਰਨ ਆਸ-ਪਾਸ ਲੋਕਾਂ ਨੇ ਸ਼ਿਕਾਇਤ ਕੀਤੀ ਸੀ ਕਿ ਉਹਨਾਂ ਨੂੰ ਸਾਹ ਲੈਣਾ ਔਖਾ ਹੁੰਦਾ ਹੈ। ਉਹਨਾਂ ਕਿਹਾ ਕਿ ਅਸੀਂ ਨਗਰ ਨਿਗਮ ਕਮਿਸ਼ਨਰ, ਡੀਸੀ ਪਟਿਆਲਾ, ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਅਤੇ ਪਟਿਆਲਾ ਐਸਐਸਪੀ ਨੂੰ ਇਸ ਬਾਬਤ ਸ਼ਿਕਾਇਤ ਕੀਤੀ ਕਈ ਵਾਰ ਕਰ ਚੁੱਕੇ ਹਾਂ, ਪਰ ਉਹਨਾਂ ਦੀ ਕੋਈ ਵੀ ਵਿਭਾਗ ਦਾ ਅਧਿਕਾਰੀ ਨਹੀਂ ਸੁਣਦਾ। ਜਿਵੇਂ ਹੀ ਸਿਹਤ ਮੰਤਰੀ ਨੂੰ ਇਸ ਬਾਬਤ ਪਤਾ ਲੱਗਿਆ ਤਾਂ ਉਹ ਇੰਦਰਾ ਕਲੋਨੀ ਪਹੁੰਚ ਗਏ। ਮੌਕੇ ਤੇ ਨਗਰ ਨਿਗਮ ਕਮਿਸ਼ਨਰ, ਡੀਸੀ ਪਟਿਆਲਾ ਨੂੰ ਸਖਤ ਸ਼ਬਦਾਂ ਵਿੱਚ ਦਿੱਤੇ ਨਿਰਦੇਸ਼, ਕਿਹਾ ਮੈਨੂੰ ਇੱਕ ਹਫ਼ਤੇ ਵਿੱਚ ਦਿਓ ਰਿਪੋਰਟ। ਟਾਇਰਾਂ ਨੂੰ ਅੱਗ ਲਗਾਉਣ ਦਾ ਸਿਲਸਿਲਾ ਬੰਦ ਹੋਣਾ ਚਾਹੀਦਾ ਹੈ ਤਾਂ ਜੋ ਲੋਕਾਂ ਨੂੰ ਪੋਲਿਊਸ਼ਨ ਤੋਂ ਬਚਾਇਆ ਜਾ ਸਕੇ।
ਤਾਂ ਇਹ ਪਲਾਟ ਹੈ ਜੀ। ਇੱਕ ਤਾਂ ਕੱਲ੍ਹ ਉੱਥੇ ਅੱਗ ਲੱਗੀ ਸੀ ਜਿਹੜੀ ਵਾਇਰਲ ਹੋਈ ਆ, ਉਹਨੂੰ ਦੇਖ ਕੇ ਮੈਂ ਇੱਥੇ ਆਇਆ। ਠੀਕ ਹੈ ਜੀ, ਬਹੁਤ ਚੱਲੀ ਆ ਉੱਥੋਂ। ਇੱਕ ਆ ਤੁਹਾਡੇ ਇੱਥੇ ਨੇ ਕਿੰਨੀ ਦੇਰ ਤੋਂ ਇਹ ਲਗਾਤਾਰ ਟਾਇਰ ਸਾੜਦੇ ਆ, ਇਹ ਤਾਰਾਂ ਸਾੜਦੇ ਆ, ਵੈਰੀ ਟੌਕਸਿਕ ਫਿਊਮਸ। ਇਹਦੇ 'ਚ ਤੁਹਾਡੇ ਨਿਊ ਮੇਹਰ ਸਿੰਘ ਕਲੋਨੀ, ਇੰਦਰਾ ਕਲੋਨੀ, ਨਰਿੰਦਰਾ ਐਨਕਲੇਵ, ਜੁਝਾਰ ਨਗਰ, ਇਹ ਮੇਰੀਆਂ ਪੰਜ ਛੇ ਕਾਲੋਨੀਆਂ ਜਿਹੜੀਆਂ ਬਹੁਤ ਪੀੜਤ ਆ। I get distress calls every day. ਨਹੀਂ ਨਹੀਂ, listen to me, listen to me. ਆ ਤੁਹਾਡੇ 22 ਤੋਂ ਚਿੱਠੀਆਂ ਦੇ ਰਿਹਾ, ਇਹਨਾਂ ਨੂੰ ਵੀ ਦੇ ਰਿਹਾ, ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ 'ਚ ਵੀ ਦੇ ਰਿਹਾ, 21 ਤੋਂ ਦੇ ਰਿਹਾ। ਔਰ ਆ ਤੁਹਾਡੇ ਡਿਪਟੀ ਕਮਿਸ਼ਨਰ ਨੂੰ, ਐਸਐਸਪੀ ਨੂੰ, ਆ ਡਿਪਟੀ ਕਮਿਸ਼ਨਰ ਨੂੰ ਇਹਨਾਂ ਨੇ 25 'ਚ ਦਿੱਤੀ ਆ, ਆ 24 'ਚ ਦਿੱਤੀ ਆ। ਮਤਲਬ ਦੇ ਆ ਸਾਰੇ ਸਾਈਨ ਕਰਾ ਕਰਾ ਕੇ, ਮਤਲਬ ਤੁਹਾਡੇ ਆ ਡਿਪਟੀ ਕਮਿਸ਼ਨਰ ਨੂੰ ਕਿੰਨੇ ਬੰਦਿਆਂ ਦੇ ਸਾਈਨ ਕਰਾ ਕੇ ਉਹਨਾਂ ਨੇ 23, 24, 25, 3 ਸਾਲ ਦੀ ਐਪਲੀਕੇਸ਼ਨ ਆ ਜੀ।
ਆ ਸਾਡੇ ਨੰਬਰ ਵੀ ਹੈ ਜੀ DSP city ਨੂੰ ਵਾਪਸ ਹੋ ਕੇ ਆ ਗਈਆਂ ਵਾਪਸ ਇਦਾਂ।
But nobody listens to the citizens, ਮਤਲਬ that's why I have to come here. ਮਤਲਬ
Sir,
ਆ ਦੇਖੋ number.
I got so many distress calls. ਦੇਖੋ ਜੀ, I am answerable to the people.
sir, हमारे पास letter आ रही है sir. Sir, sir, sir,
Listen, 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 Commissioner sir. I am answerable to the people and you are answerable to the government.
absolute, yes sir.
I am part of the government. ਮੈਂ ਵਿਧਾਨ ਸਭਾ ਨੂੰ ਵੀ ਆਨਸਰੇਬਲ ਹਾਂ, ਉੱਥੇ ਖੜ੍ਹ ਕੇ ਵੀ ਮੈਂ ਜਵਾਬ ਦੇਣਾ ਔਰ ਮੈਂ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਵੀ ਜਵਾਬ ਦੇਣਾ। ਠੀਕ ਹੈ ਜੀ, ਮੈਂ ਹਰ 5 ਸਾਲ ਬਾਅਦ ਮੇਰਾ ਐਗਜ਼ਾਮ ਹੋਣਾ, ਤੁਹਾਡਾ ਹੋ ਗਿਆ।
Sir, हमने टीम टीम भेजी थी सर यहाँ।
नहीं, टीम भेजी थी आपने, पोल्यूशन कंट्रोल बोर्ड वाले कहते हैं हमने चिट्ठी लिख दी थी, इसका कोई जॉइंट एक्शन होना चाहिए।
सर,
Joint action deputy commissioner madam आप करोगे जी।
sir, परसों sir इनके साथ।
I want this problem solve. ਸੁਣੋ ਸੁਣੋ ਪੂਰੀ ਗੱਲ ਪਹਿਲਾਂ, don't keep interrupting.
Sir, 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 right, right.
ठीक है, ये आपकी टंकी है। I want the entire land to be delineated कि आपकी सरकारी ज़मीन कितनी है। ठीक है जी, उसकी चाहे आप उस पर तार लगाओ, बाउंड्री वॉल करो, there let there be government land. जितने आपके प्लॉट हैं जहाँ पे ये सारा हुआ है उनकी अकाउंटेबिलिटी फिक्स करो। ठीक है जी, जहाँ तो इसको सिक्योर करें वो, जहाँ आप इसको एक्वायर करने का नोटिस दे दो उसको, जो भी एक्शन करो। But people have the right to breathe. क्या करेंगे लोग? आप पानी तो बाजार से ले आओगे आप जाके, सांस हवा कहाँ से ले आओगे, ऑक्सीजन कहाँ से ले आओगे? How will people breathe? So I am, देखो मतलब एक बारी हो गया, दो बारी हो गया। I have come here 3-4 times, मतलब every time with the officers, the officers keep on changing, how can I help? ठीक है जी, so the situation should change on the ground. Officer change करने से क्या होगा जी, मतलब ठीक है।
आप तो फिर चले जाओगे, you will not be here after 1 or 2 years। आप डीसी बन जाओगे कहीं, मतलब डीसी मैडम कमिश्नर बन जाएंगी, सेक्रेटरी बन जाएंगी, फिर चीफ सेक्रेटरी बन जाएंगे, लेकिन people will not have the clean air to breathe। Pollution control board ਵਾਲੇ ਇੱਥੇ ਆ, ਪੁਲਿਸ ਇੱਥੇ ਆ, ਡਿਪਟੀ ਕਮਿਸ਼ਨਰ ਇੱਥੇ ਆ, ਕਮਿਸ਼ਨਰ ਇੱਥੇ ਆ। What else can I do?
Sir, ਹੋ ਜਾਣਾ ਹੈ ਸਰ, ਫॉर ਸ਼ੋਰ। ਮੇਰੇ ਤਾਂ
ਅੱਗੇ ਅੱਗੇ ਪਾਰਕ ਵੀ ਦੇਖ ਲਓ, ਉਹਨਾਂ ਦੇ ਤਿੰਨ ਪਾਰਕ ਆ ਇਹਨਾਂ ਦੇ। ਪਾਰਕ ਸਫਾਈ ਕਰਕੇ ਉਹਦੇ ਚ ਬੂਟੇ ਲਾਉਣ ਨੂੰ ਕਿੰਨਾ ਖਰਚਾ ਹੁੰਦਾ ਉਹਦੇ ਚ। This is the municipal corporation park ਜੀ। ऐसे तीन पार्क है यहाँ पे मतलब। This is the park ਜੀ। ਬਾਉਂਡਰੀ ਵਾਲ ਹੋਈ ਹੋਈ ਹੈ ਇਹਦੀ, ਬੈਂਚ ਦਿੱਤੇ ਹੋਏ ਆ। ਆਹ ਤੁਹਾਡਾ ਬਣਿਆ ਹੋਇਆ ਇੱਥੇ ਸ਼ੈੱਡ ਬਣਨਾ ਸੀ, ਲੋਕਾਂ ਨੇ ਵਿਆਹ ਸ਼ਾਦੀ ਕਰਨੀ ਸੀ। This is the park ਜੀ। ਮਤਲਬ ਇੱਦਾਂ ਸਾਰਿਆਂ ਦੀ ਕੰਡੀਸ਼ਨ ਇਹ ਹੈਗੀ ਆ ਜੀ, ਮਤਲਬ ਕਿ ਲੋਕ ਤਰਾਹੀ ਤਰਾਹੀ ਕਰ ਰਹੇ ਆ ਜੀ। ਮਤਲਬ 3 ਸਾਲ ਹੋ ਗਏ ਸਾਡੀ ਸਰਕਾਰ ਨੂੰ। ਇਹ ਤੁਸੀਂ ਇਹ ਰਹਿਣ ਦਿਓ ਜੀ ਮੈਡਮ, ਇਹ ਮੈਨੂੰ ਵਾਪਸ ਚਾਹੀਦੀ ਹੈ ਜੀ। ਤੁਸੀਂ ਕਾਪੀ ਕਰਕੇ ਜਿਹੜੀ ਜਿਹਦੇ ਨਾਲ ਸੰਬੰਧਿਤ ਆ ਉਹਨਾਂ ਨੂੰ ਭੇਜੋ। They have to explain it to me and change the, ਮੈਨੂੰ ਹਾਲਾਤ ਬਦਲਣੇ ਚਾਹੀਦੇ ਇੱਥੇ ਜੀ ਮਤਲਬ, ਠੀਕ ਆ। ਇੱਥੇ ਜੇ ਮੁੜ ਕੇ ਅੱਗ ਲੱਗੀ ਹੋਈ, ਮੈਂ ਪਹੁੰਚ ਗਿਆ, then I will again call you here। Do whatever it takes, strict action ਕਰੋ। I want answerability। ਜੇ ਮਹੀਨੇ ਬਾਅਦ, 6 ਮਹੀਨੇ ਬਾਅਦ ਵੀ ਹੈ, then heads will roll। ਠੀਕ ਹੈ ਜੀ? ਇਹ ਬਾਕੀ ਓਰੀਜਨਲ ਮੈਨੂੰ ਵਾਪਸ ਕਰਨੀ ਹੈ ਤੁਸੀਂ। I will retain the original ਜੀ। ਠੀਕ ਹੈ, ਇਹ ਤੁਹਾਨੂੰ ਵਾਪਸ ਮਿਲ ਜਾਏਗੀ ਸਰ।
ਕੋਈ ਨਾ ਸਰ, ਕੋਈ ਗੱਲ
ਮੈਂ ਡਾਕਟਰ ਬਲਬੀਰ ਸਿੰਘ। ਇਸ ਵੇਲੇ ਅਸੀਂ ਇੰਦਰਾ ਕਲੋਨੀ 'ਚ ਖੜੇ ਹਾਂ ਜੀ, ਪਟਿਆਲੇ ਦੇ ਵਿੱਚ ਤ੍ਰਿਪੜੀ ਦੇ ਨਾਲ ਹੈ। ਆ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਬਹੁਤ ਸਾਰੇ ਟਾਇਰ ਪਏ ਆ ਔਰ ਸਾਹਮਣੇ ਜਿਹੜਾ ਪਲਾਟ ਹੈ ਉਹਦੇ ਵਿੱਚ ਸਾੜਦੇ ਆ ਜੀ ਰਾਤ ਨੂੰ ਟਾਇਰ ਵੀ, ਬਿਜਲੀ ਦੀਆਂ ਤਾਰਾਂ ਵੀ, ਬੜੇ ਟੌਕਸਿਕ ਫਿਊਮ ਹੁੰਦੇ ਆ। ਤੇ ਮੇਰੇ ਕੋਲੇ ਡਿਸਟ੍ਰੈਸ ਕਾਲਸ ਆ ਰਹੀਆਂ ਸੀ। ਕੱਲ੍ਹ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਸੀ ਕਿ ਇੰਦਰਾ ਕਲੋਨੀ ਦੇ ਵਿੱਚ ਬਹੁਤ ਟੌਕਸਿਕ ਫਿਊਮ ਆ ਰਹੇ ਆ। ਨਾਲ ਨਿਊ ਮੇਹਰ ਸਿੰਘ ਕਲੋਨੀ ਆ, ਨਰਿੰਦਰਾ ਇਨਕਲੇਵ ਹੈ, ਜੁਝਾਰ ਨਗਰ ਹੈ, ਇਹ ਚਾਰ ਪੰਜ ਜਿਹੜੀਆਂ ਕਾਲੋਨੀਜ਼ ਹੈਗੀਆਂ, ਇਹਨਾਂ ਤੋਂ ਬਹੁਤ ਲੋਕ ਦੁਖੀ ਸੀਗੇ। ਸੋ ਅੱਜ ਮੈਂ ਇੱਥੇ ਸਰਪ੍ਰਾਈਜ਼ ਚੈੱਕ ਕੀਤਾ ਸੀਗਾ ਜੀ। ਮੈਂ ਦੇਖਿਆ ਹਾਲਾਤ ਜਿਹੜੇ ਬਹੁਤ ਬਦ ਤੋਂ ਬਦਤਰ ਹੈ ਔਰ ਸਾਰੇ ਅਫਸਰ ਸਾਹਿਬਾਨ ਜਿਹੜੇ ਡਿਪਟੀ ਕਮਿਸ਼ਨਰ, ਐਸਐਸਪੀ, ਜਿਹੜੇ ਤੁਹਾਡੇ ਆਪਣੇ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ, ਜਿੰਨੀਆਂ ਵੀ ਸੰਬੰਧਿਤ ਹੈਗੇ ਆ ਜੀ, ਪੀਪੀਸੀਬੀ ਵਾਲੇ, ਇਹਨਾਂ ਨੂੰ ਸਾਰਿਆਂ ਨੂੰ ਬੁਲਾਇਆ ਜੀ। ਅਸੀਂ ਇੱਕ ਹਫ਼ਤੇ ਦਾ ਟਾਈਮ ਦਿੱਤਾ ਮੈਂ, ਇੱਕ ਹਫ਼ਤੇ ਦੇ ਵਿੱਚ ਸਾਰਾ ਕਲੀਅਰ ਕਰੋ, ਸੈਟ it right. ਔਰ ਜਿਹੜੀ ਇਹ ਟੈਂਕੀ ਬਣ ਰਹੀ ਹੈ, ਓਵਰਹੈਡ ਟੈਂਕ ਬਣ ਰਿਹਾ, ਇਹਦੇ ਵਾਸਤੇ ਜਿੰਨੀ ਸਰਕਾਰ ਦੀ ਜ਼ਮੀਨ ਹੈ ਸਾਰੀ ਉਹਨੂੰ ਡੈਲੀਨੇਟ ਕਰੋ ਔਰ ਜਿੰਨੇ ਖਾਲੀ ਪਲਾਟ ਪਏ ਇਹਨਾਂ ਦੀ ਜ਼ਿੰਮੇਵਾਰੀ ਫਿਕਸ ਕਰੋ। ਤੇ ਜਿਹੜਾ ਬੰਦਾ ਗੰਦ ਪਾਉਂਦਾ ਹੈ ਜਾਂ ਜਿਹੜਾ ਉਹਨੂੰ ਅੱਗ ਲਾਉਂਦਾ ਟਾਇਰਾਂ ਨੂੰ ਜਾਂ ਬਿਜਲੀ ਦੀਆਂ ਤਾਰਾਂ ਨੂੰ, ਉਹਦਾ ਜਿਹੜਾ ਪਲਾਟ ਹੀ ਉਹਦਾ ਐਕਵਾਇਰ ਕਰ ਲਿਆ ਗਵਰਨਮੈਂਟ ਜਿਹੜਾ ਹੈਗਾ। ਸਖਤ ਐਕਸ਼ਨ ਕਰਕੇ ਇਹਨਾਂ ਦੇ ਉੱਤੇ ਜੋ ਵੀ ਕਾਨੂੰਨ ਦੇ ਹਿਸਾਬ ਨਾਲ ਬਣਦੀ ਹੈ, ਜਿਹੜੀ ਪੋਲੂਸ਼ਨ ਦੇ ਬੜੇ ਸਖਤ ਨੋਰਮ ਹੈਗੇ ਆ, ਉਹ ਸਖਤ ਤੋਂ ਸਖਤ ਧਾਰਾ ਲਾ ਕੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਤਾਂ ਕਿ ਜਿਹੜੇ ਸਿਟੀਜ਼ਨਸ ਹੈ ਜਿਨ੍ਹਾਂ ਨੇ ਸਾਨੂੰ ਚੁਣਿਆ ਜਿਸ ਉਮੀਦ ਦੇ ਨਾਲ, ਉਹ ਘੱਟੋ ਘੱਟ ਉਹਨਾਂ ਨੂੰ ਸਾਹ ਲੈਣ ਤੋਂ, ਮਤਲਬ ਆਪਾਂ ਸਾਹ ਲੈਣਾ ਦੁੱਭਰ ਕੀਤਾ, ਉਹਨਾਂ ਨੂੰ ਸਾਫ਼ ਹਵਾ ਮਿਲੇ ਸਾਹ ਲੈਣ ਲਈ। ਔਰ ਇਹ ਟੈਂਕੀ ਬਣਾਉਣ ਦਾ ਮਕਸਦ ਹੈ ਕਿ ਉਹਨਾਂ ਨੂੰ ਸਾਫ਼ ਪਾਣੀ ਮਿਲੇ। ਤੇ ਜੇ ਸਾਰੇ ਪਾਸੇ ਗੰਦਗੀ ਹੋਏਗੀ ਤਾਂ ਬਿਮਾਰੀਆਂ ਕੰਟਰੋਲ ਨਹੀਂ ਹੋਣਗੀਆਂ। ਸਾਰੀ ਗੰਦਗੀ ਜਿਹੜੀ ਹੈ ਸਾਫ਼ ਕਰਾਂਗੇ ਜੀ ਔਰ ਜਿਹੜੇ ਜਿਹੜੇ ਵੀ ਬੰਦੇ ਵਾਇਲੇਟਰ ਹੈ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਐਕਸ਼ਨ ਹੋਏਗਾ। ਮੈਂ ਉਹਨਾਂ ਨੂੰ ਵੀ ਵਾਰਨਿੰਗ ਦਿੰਦਾ ਜੀ ਕਿ ਤੁਸੀਂ ਸੁਧਰ ਜਾਓ ਜੀ, ਅਦਰਵਾਈਜ਼ ਇਹ ਟੋਲਰੇਟ ਨਹੀਂ ਹੋਏਗਾ ਜੀ। ਬਹੁਤ ਬਹੁਤ ਧੰਨਵਾਦ।
ਪੰਜਾਬ ਦੇ ਬਹੁਤ ਸਾਰੇ ਨੌਜਵਾਨ ਜਿਨ੍ਹਾਂ ਨੇ ਵਿਦੇਸ਼ਾਂ ਦੀ ਧਰਤੀ ਤੇ ਮੱਲਾਂ ਮਾਰੀਆਂ ਨੇ ਤੇ ਆਪਣਾ ਨਾਮ ਰੌਸ਼ਨ ਕੀਤਾ ਹੈ।
ਪੰਜਾਬ ਦੇ ਲੋਕ ਮਿਹਨਤਕਸ਼ ਹਨ, ਇਸੇ ਕਰਕੇ ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਆਪਣਾ ਸਿੱਕਾ ਕਾਇਮ ਕਰਨ ਦੇ ਵਿੱਚ ਮਜ਼ਬੂਤ ਯਾਨੀ ਕਿ ਕਾਮਯਾਬ ਹੁੰਦੇ ਹਨ। ਗੱਲ ਕਰਦੇ ਹਾਂ ਗੁਰਦਾਸਪੁਰ ਦੇ ਰਹਿਣ ਵਾਲੇ 24 ਸਾਲ ਦੇ ਨੌਜਵਾਨ ਹਰਮਿੰਦਰ ਸਿੰਘ ਹੈਰੀ ਦੀ, ਜਿਸ ਨੇ ਆਪਣੇ ਮਾਤਾ-ਪਿਤਾ ਦਾ ਸੁਪਨਾ ਪੂਰਾ ਕੀਤਾ ਤੇ ਕੈਨੇਡਾ ਪੁਲਿਸ ਵਿੱਚ ਭਰਤੀ ਹੋ ਗਿਆ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਹਰਮਿੰਦਰ ਦੇ ਪਿਤਾ ਕਸ਼ਮੀਰ ਸਿੰਘ ਨੇ ਦੱਸਿਆ ਕਿ ਬਚਪਨ ਤੋਂ ਹੀ ਮੇਰੇ ਬੇਟੇ ਨੂੰ ਭਰਤੀ ਹੋਣ ਦਾ ਸ਼ੌਂਕ ਸੀ, ਭਰਤੀ ਹੋਣ ਦਾ ਸ਼ੌਂਕ ਸੀ। ਉਹਨਾਂ ਨੇ ਕਿਹਾ ਕਿ ਬਹੁਤ ਮਿਹਨਤ ਤੋਂ ਬਾਅਦ ਉਹ ਭਰਤੀ ਹੋਇਆ, ਜਿਸ ਤੋਂ ਬਾਅਦ ਸਾਡੇ ਘਰ ਵਿੱਚ ਵਿਆਹ ਵਾਲਾ ਮਾਹੌਲ ਹੈ ਅਤੇ ਲੋਕ ਵਧਾਈਆਂ ਦੇਣ ਆ ਰਹੇ ਹਨ। ਉਹਨਾਂ ਨੇ ਕਿਹਾ ਕਿ ਮੈਂ ਖੁਦ ਆਰਮੀ ਵਿੱਚ ਨੌਕਰੀ ਕੀਤੀ ਹੈ ਤੇ ਆਪਣੇ ਬੱਚੇ ਨੂੰ ਇਸ ਮੁਕਾਮ ਤੱਕ ਪਹੁੰਚਾਉਣ ਲਈ ਮੇਰਾ ਵੀ ਬਹੁਤ ਵੱਡਾ ਹੱਥ ਹੈ। ਅੱਜ ਉਹ ਇਸ ਸੰਸਾਰ ਤੇ ਨਹੀਂ ਹਨ, ਪਰ ਮੇਰੇ ਬੇਟੇ ਨੇ ਉਸ ਦਾ ਸੁਪਨਾ ਪੂਰਾ ਕਰ ਦਿੱਤਾ।
ਇਹ ਜੀ ਮੇਰਾ ਨਾਮ ਆ ਕੈਪਟਨ ਕਸ਼ਮੀਰ ਸਿੰਘ। ਮੈਂ ਸਿੱਖ ਰੈਜੀਮੈਂਟ 36 ਚੋਂ ਰਿਟਾਇਰ ਕੈਪਟਨ ਆ। 28 ਸਾਲ ਉੱਥੇ ਨੌਕਰੀ ਕੀਤੀ ਹੈ। ਉਹ ਤੋਂ ਬਾਅਦ ਬੇਟੇ ਦੀ ਇੱਕ ਚੁਆਇਸ ਸੀਗੀ, ਮੈਂ ਇੱਕ ਯੂਨੀਫਾਰਮ ਜੁਆਇਨ ਕਰਾਂ, ਤੇ ਇੱਥੇ ਨਹੀਂ ਕਰ ਸਕਿਆ, ਉਹ ਕੈਨੇਡਾ ਚਲ ਗਿਆ ਸੀਗਾ। ਤੇ ਉਹ ਤੋਂ ਬਾਅਦ ਉੱਥੇ ਉਹਨੂੰ ਸ਼ੌਕ ਜਾਗਿਆ, ਮੈਂ ਇੱਕ ਯੂਨੀਫਾਰਮ ਜੁਆਇਨ ਕਰਨੀ ਹੈ। ਤੇ ਉਹ ਮਤਲਬ ਜਨਵਰੀ 'ਚ ਉਹਦੀ ਪਹਿਲਾਂ ਇੰਟਰਵਿਊ ਸੀਗੀ, ਉਹ ਤੋਂ ਬਾਅਦ ਟੈਸਟ ਰਿਟਨ ਸੀਗਾ ਤੇ 4 ਮਹੀਨੇ ਟ੍ਰੇਨਿੰਗ ਸੀ ਤੇ ਪਰਸੋਂ ਉਹਦੀ ਪਾਸਪੋਰਟ ਪਰੇਡ ਹੋਈ।
ਕਹਿੰਦੇ ਸਟਰਗਲ ਬੜਾ ਕੀਤਾ ਭਾਜੀ ਨੇ ਲਾਈਫ 'ਚ।
ਬਹੁਤ ਜ਼ਿਆਦਾ ਸਟਰਗਲ ਹਾਂਜੀ।
ਸਟਰਗਲ ਕਰਕੇ ਇਸ ਮੁਕਾਮ ਨੂੰ ਪਾਇਆ।
ਹਾਂਜੀ ਹਾਂਜੀ।
ਕਿਵੇਂ ਸ਼ੁਰੂਆਤ, ਹਾਂਜੀ, ਬਚਪਨ ਕਿਵੇਂ ਦਾ ਬੀਤਿਆ ਉਹਦਾ, ਕੀ ਸ਼ੌਂਕ ਸੀ ਬਚਪਨ ਦਾ?
ਇਹ ਸੀਗਾ, ਕਹਿੰਦਾ ਕਿ ਮੈਂ ਇਹ ਜੁਆਇਨ ਕਰਨੀ ਆ ਆਪਣੇ ਏਅਰ ਫੋਰਸ, ਮੈਂ ਪਾਇਲਟ ਬਣਨਾ। ਤੇ ਉਹਦੀਆਂ ਸਿਸਟਰਾਂ ਬਾਹਰ ਚਲੇ ਗਈਆਂ ਤੇ ਇੱਥੇ ਨਹੀਂ ਉਹ ਜੀ ਲੱਗਾ ਤੇ ਉਹ ਬਾਹਰ ਚਲਾ ਗਿਆ। ਹਾਂਜੀ ਹਾਂ, ਕੈਨੇਡਾ ਪੁਲਿਸ ਜੁਆਇਨ ਕੀਤਾ।
ਫਿਰ ਕੈਨੇਡਾ ਪੁਲਿਸ 'ਚ ਜੁਆਇਨ ਕੀਤੀ ਉਹਨੇ।
ਹਾਂਜੀ।
ਤੁਹਾਨੂੰ ਜਦੋਂ ਪਹਿਲੀ ਵਾਰੀ ਪਤਾ ਲੱਗਾ, ਕਿਵੇਂ ਦਾ ਮਹਿਸੂਸ ਹੋਇਆ, ਕੀ ਮਾਹੌਲ ਸੀ ਘਰ ਦਾ?
ਬਹੁਤ ਅੱਛਾ ਲੱਗਾ, ਕਿਉਂਕਿ ਸਾਡੇ ਦਾਦਾ ਸ਼ੁਰੂ ਤੋਂ ਸਾਡੇ ਇਹੀ ਘਰ ਦੀ ਸ਼ੁਰੂਆਤ ਸੀ। ਸਾਡੇ ਦਾਦਾ ਜੀ ਸ਼ਹੀਦ ਹੋਏ ਜਲਿਆਂ ਵਾਲੇ 'ਚ, ਬੁੱਢਾ ਸਿੰਘ ਜੀ, ਤੇ ਉੱਥੋਂ ਸਾਰਾ ਮੇਰਾ ਵੱਡਾ ਭਰਾ ਸੂਬੇਦਾਰ ਪੈਨਸ਼ਨ ਆਇਆ ਤੇ ਮੈਂ
ਜੀ। ਮਤਲਬ ਪਰਿਵਾਰਕ ਇਹ ਚੱਲਦਾ ਆ ਰਿਹਾ ਸਾਰਾ।
ਹਾਂਜੀ ਹਾਂਜੀ ਹਾਂਜੀ।
ਬਚਪਨ ਵਿੱਚ ਬਚਪਨ ਤੋਂ ਹੀ ਸ਼ੌਂਕ ਸੀ ਫਿਰ ਤਾਂ ਤੁਸੀਂ ਕਰਦੇ ਰਹੇ ਉਹਨੂੰ ਗਾਈਡ ਜਾਂ ਪੁੱਛਦਾ ਰਿਹਾ ਤੁਹਾਨੂੰ ਕਿ ਕਿਵੇਂ ਮੈਨੂੰ ਕਰਨਾ?
ਇਹੀ ਸੀਗਾ ਕਿ ਮੈਂ ਜੁਆਇਨ ਕਰਨੀ ਆਰਮੀ, ਮੈਨੂੰ ਦੇਖ ਕੇ।
ਯੂਨੀਫਾਰਮ ਪਾਣੀ ਹੈ।
ਹਾਂ।
ਤੇ ਮਦਰ ਉਹਦੇ ਬੱਚੇ ਦੇ ਐਕਸਪਾਇਰ ਹੋ ਗਏ ਤੁਹਾਡੇ ਨਾਲ।
ਹਾਂਜੀ ਹਾਂਜੀ ਹਾਂਜੀ।
ਕੋਈ ਨਹੀਂ।
ਤੇ ਕਿਵੇਂ ਦਾ ਉਹਨੂੰ ਮਹਿਸੂਸ ਹੋਇਆ ਉਹ ਫੋਨ ਜਦੋਂ ਤੁਸੀਂ ਗੱਲਬਾਤ ਕੀਤੀ, ਫਿਰ ਉਹਨੂੰ ਲੱਗਿਆ ਕਿ ਮੈਂ ਆਪ ਨੇ ਸੁਪਨਾ ਪੂਰਾ ਕੀਤਾ ਵਾ? ਕੀ ਕੀ ਗੱਲਬਾਤ ਹੋਈ ਤੁਹਾਡੀ ਉਹਨੂੰ?
ਬਸ ਇਹੀ ਕਹਿੰਦਾ ਕਿ ਅੱਜ ਜਿਉਂਦੀ ਹੁੰਦੀ ਤੇ ਬਹੁਤ ਖੁਸ਼ ਹੁੰਦੀ ਉਹ।
ਬਿਲਕੁਲ ਬਿਲਕੁਲ, ਕਿਉਂਕਿ ਬੜੀ ਵੱਡੀ ਉਪਲਬਧੀ ਹੈ ਜੀ ਇਹ। ਮਾਂ ਵਾਸਤੇ ਵੈਸੇ ਹੀ ਬੜਾ ਚਾਅ ਹੁੰਦੇ ਨਾ।
ਹਾਂਜੀ।
ਤੇ ਕਿੰਨਾ ਸਮਾਂ ਹੋ ਗਿਆ ਮਾਂ ਡੈਥ ਹੋਈ ਨੂੰ?
ਇਹ 1.25 ਸਾਲ ਹੋ ਗਏ।
100 ਸਾਲ ਹੋ ਗਿਆ।
ਹਾਂਜੀ।
ਉਮਰ ਕਿੰਨੀ ਕੁ ਹੈ ਬੇਟੇ ਦੀ?
24 ਸਾਲ।
24 ਸਾਲ।
ਹਾਂਜੀ।
ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਹੋਰ ਵੀ ਨੌਜਵਾਨਾਂ ਨੂੰ ਆਪਣੇ ਬੇਟੇ ਤੋਂ?
ਇਹੀ ਆ ਕਿ ਨਸ਼ਿਆਂ ਦੂਰ ਰਹੋ, ਹਾਂਜੀ, ਆਪਣਾ ਸਟਰਗਲ ਕਰੋ ਤੇ ਮਿਹਨਤ ਕਰੋ ਇੱਦਾਂ ਜਿੱਦਾਂ ਸਾਡੇ ਬੱਚੇ ਕੀਤੀ।
ਉਹ ਕੀ ਪਲੈਨਿੰਗ ਅੱਗੇ ਬੱਚੇ ਤੁਹਾਡੇ ਦੀ, ਕੀ ਗੱਲਬਾਤ ਹੁੰਦੀ ਹੈ ਤੁਹਾਡੀ ਉਹਨਾਂ ਨਾਲ? ਕੀ ਗੱਲ?
ਅੱਗੇ ਵਧੇਗਾ ਉਹ ਕੋਰਸ। ਹਾਂਜੀ।
ਤਰੱਕੀ ਕਰੇਗਾ।
ਹਾਂ, ਤਰੱਕੀ ਕਰਾਂਗੇ।
ਮਾਣ ਮਹਿਸੂਸ ਹੁੰਦਾ ਭਾਜੀ ਜਦੋਂ ਲੋਕੀ ਵਧਾਈਆਂ ਦਿੰਦੇ ਆ ਕੇ, ਤੇ ਮਾਣ ਸੀਨਾ ਤੇ ਚੌੜਾ ਹੁੰਦਾ ਨਾ?
ਹਾਂਜੀ ਹਾਂਜੀ।
ਕਿਉਂਕਿ ਤੁਹਾਡਾ ਮਾਣ ਵਧਾਇਆ ਨੇ।
ਹਾਂਜੀ ਹਾਂਜੀ। ਕਿ ਮੇਰੇ ਬਹੁਤ ਨਾ ਲਿੰਕ ਨੇ ਆਰਮੀ ਅਫਸਰ ਨਾਲ।
ਜੀ ਜੀ।
ਕੱਲ੍ਹ ਦੇ ਬੜੇ ਫੋਨ ਆਏ, ਜਨਰਲ, ਕਰਨਲ ਸਾਰੇ।
ਵਧਾਈਆਂ ਦਿੰਦੇ।
ਬਟਾਲਾ ਵਿੱਚ ਆਏ ਦਿਨ ਲੜਾਈ ਝਗੜਾ ਤੇ ਗੋਲੀਆਂ ਚੱਲਣ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਹਨ। ਹਾਲਾਂਕਿ ਪੁਲਿਸ ਮੁਸਤੈਦ ਹੈ, ਪੁਲਿਸ ਹਮੇਸ਼ਾ ਆਪਣਾ ਚੰਗਾ ਕੰਮ ਕਰਦੀ ਰਹਿੰਦੀ ਹੈ। ਇਸ ਦੇ ਬਾਵਜੂਦ ਵੀ ਗਲਤ ਅਨਸਰ ਆਪਣੀਆਂ ਕੋਝੀਆਂ ਹਰਕਤਾਂ ਕਰਨ ਤੋਂ ਬਾਜ਼ ਨਹੀਂ ਆਉਂਦੇ। ਮਾਮਲਾ ਬਟਾਲਾ ਦੇ ਪ੍ਰੇਮ ਨਗਰ ਨਜ਼ਦੀਕ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਤਿੰਨ ਨੌਜਵਾਨਾਂ ਉੱਤੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ। ਇਸ ਘਟਨਾ ਵਿੱਚ ਦੋ ਨੌਜਵਾਨ, ਜਿਨ੍ਹਾਂ ਦੀ ਉਮਰ 19 ਸਾਲ ਤੇ 16 ਸਾਲ ਦੱਸੀ ਜਾ ਰਹੀ ਹੈ, ਗੋਲੀਆਂ ਲੱਗਣ ਕਾਰਨ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚੋਂ ਇੱਕ 19 ਸਾਲਾਂ ਨੌਜਵਾਨ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ।
ਕੋਈ ਘਟਨਾ ਦਾ ਸਾਨੂੰ ਪਤਾ ਨਹੀਂ, ਅੱਗੇ ਵੀ ਵਾਰਦਾਤ ਹੋਏਗੀ 2-3 ਮਹੀਨੇ ਹੋਏ ਅੱਗੇ ਵੀ ਇਸ ਤਰ੍ਹਾਂ ਹੀ ਨਿਊਜ਼ ਵਾਲੇ ਕਈ ਸਾਨੂੰ ਕੋਈ ਪਤਾ ਨਹੀਂ ਲੱਗਾ। ਦੋ ਤਿੰਨ ਵਾਰੀ ਫੇਰ ਇਹ 2-3 ਮਹੀਨੇ ਬਾਅਦ ਫੇਰ ਵੀਡੀਓ ਹੀ ਬਣੀਆਂ ਅੱਗੇ, ਕੋਈ ਕਾਰਵਾਈ ਨਹੀਂ ਹੋਈ।
ਕਿੱਥੇ ਕਰਕੇ ਘਟਨਾ ਹੋਈ ਹੈ? ਕਿੰਨੇ ਜਣੇ ਕਿੰਨੇ ਜਣਿਆਂ ਨੂੰ ਗੋਲੀ ਲੱਗੀ ਹੈ?
ਪ੍ਰੇਮ ਨਗਰ ਹੋਈ ਹੈ ਜੀ। ਇਹ ਹੁਣ ਸਾਡੇ ਕੋਈ 11 ਦਾ ਟਾਈਮ ਨਹੀਂ।
ਲੱਗੀ ਕਿੰਨੇ ਜਣਿਆਂ ਨੂੰ ਗੋਲੀ?
ਦੋ ਜਣੇ ਆ ਜੀ, ਇੱਕ ਇਹ ਆ ਤੇ ਇੱਕ ਉਹਦਾ ਹੋਰ ਮੁੰਡਾ।
ਕਾਹਦੇ ਤੇ ਸੀ ਹੈਗੇ ਇਹ?
ਇਹਨਾਂ ਨਹੀਂ ਪਤਾ ਸਰ ਸਾਨੂੰ ਤਾਂ ਆਪਣਾ ਇਹ ਕੰਮ ਤੇ ਸਰ।
ਤੁਹਾਨੂੰ ਕਦੋਂ ਪਤਾ
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਕਿਲ੍ਹਾ ਟੇਕ ਸਿੰਘ ਦੇ।
ਤੇ ਇਹ ਜਿਨ੍ਹਾਂ ਨੇ ਪਹਿਲਾਂ ਗੋਲੀਆਂ ਮਾਰੀਆਂ ਕਹਿਣ ਡੇ ਸੀ, ਉਹ ਕੌਣ ਬੰਦੇ ਸੀ ਪਹਿਲਾਂ?
ਉਹ ਹੀ ਪਹਿਲੇ ਦੇ ਹੁਣ ਕੀ ਪਤਾ ਹੁਣ ਅੱਗੇ ਪਰਚੇ ਦੇ ਨਾਂ ਹੈਗਾ ਦੋ ਤਿੰਨ ਜਣਿਆਂ ਦਾ, ਕੋਈ ਕਾਰਵਾਈ ਨਹੀਂ ਹੁੰਦੀ।
ਹੁਣ ਤਾਂ ਅੰਮ੍ਰਿਤਸਰ ਰੈਫਰ ਕੀਤਾ?
ਅੱਗੇ ਵੀ ਪਰਚਾ ਹੋਇਆ।
ਨਹੀਂ, ਉਹਨਾਂ ਦਾ ਨਾਮ ਕੀ ਆ?
ਹੁਣ ਅੰਮ੍ਰਿਤਸਰ
ਕਿੱਥੇ ਦੇ ਰਹਿਣ ਵਾਲੇ ਆ ਉਹ ਗੋਲੀਆਂ ਮਾਰਨ ਵਾਲੇ?
ਉਹ ਇਹਨਾਂ ਨਹੀਂ ਸਰ ਪਤਾ ਸਾਨੂੰ।
ਸਰ,
ਇਹਨਾਂ ਦਾ ਸਾਨੂੰ ਤੇ ਪੁਲਿਸ ਨੂੰ ਸਾਰਾ ਹੀ ਪਤਾ ਸਰ।
ਗੋਲੀਆਂ ਦੋ ਜਣੇ ਦੇ ਲੱਗੇ ਨੇ?
ਇਹ ਸਰ ਦੋ ਕੇਸ ਆਏ ਆ ਸਾਡੇ ਕੋਲ ਹੋਏ ਝਗੜੇ ਦੇ, ਗਨ ਸ਼ਾਟ ਹੈ ਐਦਾਂ ਜੋ ਵੀ ਹੈ। ਇਹ ਪੇਸ਼ੈਂਟ ਮਨਜਿੰਦਰ ਸਿੰਘ ਹੈ ਤੇ ਕਰਨ ਹੈ, ਦੋ ਪੇਸ਼ੈਂਟ ਹੈ। ਦੋਨਾਂ ਦਾ ਅਲੈਜ ਹਿਸਟਰੀ ਹੈਗੀ ਆ ਪ੍ਰੇਮ ਨਗਰ ਦੇ ਲਾਗੇ, ਬੋੜਾਂਵਾਲ ਦੇ ਲਾਗੇ।
ਕੀ ਹੋਇਆ, ਕਿੰਨੀਆਂ ਗੋਲੀਆਂ ਲੱਗੀਆਂ, ਪਤਾ ਨਹੀਂ ਕੰਡੀਸ਼ਨ?
ਕੰਡੀਸ਼ਨ ਹੈ, ਇੱਕ ਤੇ ਅੰਡਰ ਆਬਜ਼ਰਵੇਸ਼ਨ ਹੈ, ਉਹਨੂੰ ਅਸੀਂ ਰੈਫਰ ਕਰ ਦਿੱਤਾ ਹੈ ਟ੍ਰੀਟਮੈਂਟ ਦੇ ਕੇ ਮੈਡੀਕਲ ਕਾਲਜ ਅੰਮ੍ਰਿਤਸਰ। ਜਿਹੜਾ ਦੂਸਰਾ ਪੇਸ਼ੈਂਟ ਹੈ ਉਹ ਸਟੇਬਲ ਹੈ ਸਾਡੇ ਕੋਲ।
ਇਹਨਾਂ ਦੀ ਉਮਰ ਕਿੰਨੀ ਕਿੰਨੀ ਹੈ ਦੋਨਾਂ ਦੀ?
ਜਿਹੜਾ ਮਨਜਿੰਦਰ ਸਿੰਘ ਹੈ ਉਹਦੀ ਉਮਰ 19 ਸਾਲ ਹੈ ਤੇ ਜਿਹੜਾ ਕਰਨ ਹੈ ਉਹਦੀ ਉਮਰ 16 ਸਾਲ ਹੈ।
ਇੱਕ ਅੰਮ੍ਰਿਤਸਰ ਰੈਫਰ ਕਰਤਾ ਇੱਕ?
ਹਾਂਜੀ, ਮਨਜਿੰਦਰ ਸਿੰਘ ਨੂੰ ਰੈਫਰ ਕੀਤਾ, 19 ਸਾਲ ਉਮਰ ਹੈ ਉਹਦੀ।
ਕੰਡੀਸ਼ਨ ਕੀ ਹੈ ਦੋਨਾਂ ਦੀ?
ਜਿਹੜਾ ਦੱਸਿਆ ਤੁਹਾਨੂੰ, ਜਿਹੜਾ ਮਨਜਿੰਦਰ ਸਿੰਘ ਹੈ ਉਹ ਅੰਡਰ ਆਬਜ਼ਰਵੇਸ਼ਨ ਚ ਹੈ ਤੇ ਜਿਹੜਾ ਕਰਨ ਹੈਗਾ ਇਹ 16 ਸਾਲ ਦੀ ਉਮਰ ਹੈ, ਇਹ ਸਟੇਬਲ ਹੈਗਾ ਪੇਸ਼ੈਂਟ। ਹਾਂਜੀ।
ਹੁਣ ਚੱਲਦੇ ਹਾਂ ਹਰਿਆਣਾ ਦੇ ਰਵਾੜੀ ਵਿੱਚ, ਜਿੱਥੇ ਭਾਜਪਾ ਦੇ ਇੱਕ ਸੀਨੀਅਰ ਲੀਡਰ ਤੇ ਹਮਲਾ ਕਰ ਦਿੱਤਾ ਗਿਆ। ਆਖਰਕਾਰ ਇਹ ਸਾਰਾ ਮਾਮਲਾ ਸੀ ਕੀ? ਰਿਵਾੜੀ ਹਰਿਆਣਾ ਦੇ ਕੇਂਦਰੀ ਮੰਤਰੀ ਇੰਦਰਜੀਤ ਸਿੰਘ ਦੇ ਕਰੀਬੀ ਭਾਜਪਾ ਜ਼ਿਲ੍ਹਾ ਪ੍ਰਧਾਨ ਅਜੇ ਪਟੌਦਾ ਤੇ ਜਾਨਲੇਵਾ ਹਮਲਾ ਕਰਨ ਦਾ ਮਾਮਲਾ ਪ੍ਰਕਾਸ਼ ਵਿੱਚ ਆਇਆ ਹੈ, ਜਿਸ ਤੇ ਅਜੇ ਨੂੰ ਨਾਜ਼ੁਕ ਹਾਲਤ ਵੇਖਦੇ ਹੋਏ ਟਰਾਮਾ ਸੈਂਟਰ ਵਿੱਚ ਭਰਤੀ ਕਰਵਾ ਦਿੱਤਾ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਬਹਰਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
हमला हुआ है, किस तरह से किसने हमला किया है?
मैं जैसे ही अपने घर से बाहर निकला, मेरी मैडम है वो दूसरे मकान से ना आ रही थी, इतनी देर में कोई एक राम किशन नाम का सीटीएम बताता अपने आप को, और मैं कहता है मैं गुज्जर हूँ और तेरा इलाज करूँ। मेरी घरवाली के चिपटने को भाजा और घरवाली मकान के भीतर भाजी, पता नहीं क्या मामला है, उसकी समझ में नहीं आया भाई क्या मैटर है। और वो एकदम भाजी, पता नहीं उसको नशा कर रखा था उसने, क्या कर रखा था, शराब पी रहा क्या, कोई नशा करता है। और बोले मैं सीटीएम हूँ, मैं यहाँ सबका इलाज करूँगा तुम्हारा। मैं आया, इतने भाज का आवाज़ सुन के घर वाले बोले ये तो मारने भाज रहा है, क्या चक्कर है। फिर बोल मेरी गाड़ी यहाँ खड़ी होती है और तुम ये चौखट जंगली यहाँ कैसे रख रहे हो। फिर मैं बोला साहब आपका मकान नहीं है, आपका लेना देना नहीं, आपका मकान भी जिसके साथ तुम रहते हो वो पीछे है, 4 मकान छोड़ के मेरे मकान से, आप उधर गाड़ी खड़ी कर लो 10-15 दिन में, हाथ जोड़ के रिक्वेस्ट है। इतनी देर में तो वो एक नर्स है सुनीता, उसने एकदम पीछे से वार कर दिया मेरे घर उसके भूपेंद्र पे, है ना, भूपेंद्र खड़ा था और घरवाले की छोड़, और 10-12 एकदम बदमाश, पता नहीं क्या प्लानिंग थी, प्लानिंग पूरी प्लानिंग रखते हैं।
क्या पहले से प्लानिंग थी जिस तरह से?
और 10-12 बदमाश लाए, सबके हथियार हाथ में, और हालात बिगाड़ रखे हमारे। मैं कहता रहने ही नहीं दूंगा यहाँ, मैं ऐसे इलाज कर दूँ, मैं असली गुज्जर नहीं, असली सीटीएम नहीं। मैं यार सीटीएम होगा तो देश की चादर थोड़ी होगा, सीटीएम होगा तू अफसर है, क्या है क्या नहीं मुझे नहीं पता, रामकिशन नाम है इसका, है ना, और नांगल चौधरी साइड का है, या उसका खुद का मकान नहीं है, वो सुनीता यादव का है, उसका घरवाला डिफेंस में, उनके मकान में उनके साथ रहता है, उनके रिश्तेदार या दोस्ती क्या है पता नहीं, मुझे तो नहीं पता। लेकिन
आपके पड़ोस में रह रहा था, क्या दुश्मनी लगती है आपको? और सीटीएम है भी या नहीं है, क्या है वो?
वो अपने आप को सीटीएम बताता है और सभी उसकी इंक्वायरी करो, मतलब मैं ये नहीं कह रहा वो सीटीएम, सभी किसी किसी से पूछो, अफसरों से, अफसरों के भी दस्ते डालता है। अब मैं सीटीएम हूँ, मैं बड़ा अफसर चंडीगढ़ बैठता हूँ, मैं सबका ये है वो है, अलग ही गेम खेलता है, उसका गेम है एक। और हो सकता है असली सीटीएम और उसका ये सिस्टम मुझे तो नहीं पता असली है क्या है क्या नहीं।
जांच का विषय है।
हाँ, जांच का विषय, जांच करना चाहिए ऐसे आदमी को, और बदमाश टाइप का है।
ਕਪੂਰਥਲਾ ਦੀ ਪੁਲਿਸ ਨੇ ਇੱਕ IMMIGRATION ਕੰਪਣੀ ਦਾ ਨਾਮ ਯੂਜ਼ ਕਰਕੇ ਲੱਖਾਂ ਦੀ ਠੱਗੀ ਮਾਰਨ ਵਾਲੇ ਇੱਕ ਗਿਰੋਹ ਨੂੰ ਪਰਦਾ ਕਾਬੂ ਕੀਤਾ ਹੈ ਤੇ ਉਹਨਾਂ ਦਾ ਪਰਦਾਫਾਸ਼ ਕੀਤਾ ਹੈ। ਮਾਮਲਾ ਦਰਅਸਲ ਹੈ ਕਿ ਮਾਮਲਾ ਪੇਚੀਦਾ ਹੈ। ਇੱਕ IMMIGRATION ਕੰਪਣੀ ਨਾਲ ਜੁੜਿਆ ਇੱਕ ਸ਼ਖਸ ਜਿਹੜਾ ਸੋਸ਼ਲ ਮੀਡੀਆ ਤੇ ਅਕਸਰ ਲੋਕਾਂ ਨੂੰ ਸਲਾਹਾਂ ਦਿੰਦਾ ਸੀ, ਉਹ ਵੀ ਨੇਕ, ਪਰ ਕੁਝ ਅਗਿਆਤ ਲੋਕਾਂ ਨੇ ਉਹਨਾਂ ਦੀ ਆਈਡੀ ਨੂੰ ਹੈਕ ਕਰਕੇ ਲੋਕਾਂ ਨਾਲ ਠੱਗੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਅੱਜ ਕਪੂਰਥਲਾ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਇੱਕ IMMIGRATION ਦੇ ਨਾਮ ਤੇ ਠੱਗੀਆਂ ਮਾਰਨ ਦਾ ਮਾਮਲਾ ਸਾਹਮਣੇ ਆਇਆ ਅਤੇ ਦਰਅਸਲ ਗੈਰੀ ਨਾਮ ਦਾ ਇੱਕ ਸ਼ਖਸ ਸੋਸ਼ਲ ਮੀਡੀਆ ਤੇ ਸਰਗਰਮ ਸੀ ਤੇ ਲੋਕਾਂ ਨੂੰ IMMIGRATION ਦੀ ਸਹੀ ਸਲਾਹ ਦਿੰਦਾ ਸੀ, ਪਰ ਕਿਸੇ ਨੇ ਇਹਨਾਂ ਦੀ ਫੇਕ ਆਈਡੀ ਬਣਾ ਕੇ ਕੁਝ ਲੋਕਾਂ ਨੇ ਠੱਗੀ ਮਾਰੀ। ਪੁਲਿਸ ਨੇ ਗੈਰੀ ਦੀ ਸ਼ਿਕਾਇਤ ਤੇ ਮਾਮਲਾ ਦਰਜ ਕੀਤਾ ਗਿਆ ਤੇ ਤਿੰਨ ਲੋਕਾਂ ਨੂੰ ਇਨ ਲੋਕਾਂ ਨੂੰ ਨਾਮਜ਼ਦ ਕੀਤਾ ਗਿਆ। ਪੁਲਿਸ ਨੇ ਹੁਣ ਛਾਪਾ ਮਾਰ ਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ 2 ਦਿਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਹਦੇ ਵਿੱਚ ਸਰ ਇੱਕ ਇਸ ਤਰ੍ਹਾਂ ਹੈ ਵੀ ਇੱਕ ਸਾਡੇ ਗੈਰੀ ਉਰਫ ਗੌਰਵ ਜੀ, ਇਹ ਸਾਡੇ ਕਪੂਰਥਲਾ ਨਿਵਾਸੀ ਨੇ। ਇਹ ਸੋਸ਼ਲ ਇਨਫਲੂਐਂਸਰ ਹੈ ਸੋਸ਼ਲ ਮੀਡੀਆ ਤੇ ਔਰ ਇਹ ਆਪਣੇ social media platforms Instagram, Facebook ਜਾਂ ਬਾਕੀ ਜਿੰਨੇ ਵੀ ਪਲੇਟਫਾਰਮ ਉਹਨਾਂ ਦੇ ਉੱਤੇ ਆਪਣੀਆਂ IMMIGRATION ਤੇ ਵਿਦੇਸ਼ ਦੇ ਵਿੱਚ ਸੈਟਲ ਹੋਣ ਸੰਬੰਧੀ ਜਾਣਕਾਰੀ ਭਰੀਆਂ ਵੀਡੀਓ ਪਾ ਕੇ ਲੋਕਾਂ ਨੂੰ ਪ੍ਰੇਰਿਤ ਕਰਦੇ ਆ ਤੇ ਉਹਨਾਂ ਵਿੱਚੋਂ ਜਿਹੜਾ ਵੀ ਕੋਈ ਐਜ਼ ਏ ਕਸਟਮਰ ਇਹਨਾਂ ਨਾਲ ਕਰਦਾ, ਉਹਨਾਂ ਨੂੰ ਸਲਾਹ ਦਿੰਦੇ ਆ, ਐਡਵਾਈਸ ਦਿੰਦੇ ਆ ਤੇ ਉਹਦਾ ਇਹ ਜਿੰਨੀ ਵੀ ਬਣਦੀ ਫੀਸ ਉਹਨਾਂ ਤੋਂ ਚਾਰਜ ਕਰਦੇ ਸੀਗੇ। ਤੇ ਬਟ ਇਹਨਾਂ ਦੇ ਨਾਲ ਇਹਨਾਂ ਦੀ ਹੀ ਆਈਡੀ ਸਾਰੇ ਚੈਨਲਾਂ ਤੋਂ ਉਹ ਫੇਕ ਬਣਾ ਕੇ ਕੁਝ ਬੰਦਿਆਂ ਨੇ ਉਹਦਾ ਮਿਸਯੂਜ਼ ਕੀਤਾ ਔਰ ਉਹਨਾਂ ਦੇ ਵਿੱਚ ਆਪਣਾ ਅਕਾਊਂਟ ਨੰਬਰ ਤੇ ਆਪਣੇ ਫੋਨ ਨੰਬਰ ਦੇ ਕੇ ਉਹਦੇ ਤੇ ਠੱਗੀਆਂ ਮਾਰਨੀਆਂ ਸ਼ੁਰੂ ਕਰਤੀਆਂ, ਜਿਸ ਦੇ ਸੰਬੰਧ ਦੇ ਵਿੱਚ ਇਹਨਾਂ ਨੇ ਇੱਕ ਦਰਖਾਸਤ ਦਿੱਤੀ ਸੀਗੀ, ਜਿਸ ਦੀ ਪ੍ਰੋਪਰ ਪੜਤਾਲ ਕਰਨ ਤੋਂ ਬਾਅਦ ਮੁਕੱਦਮਾ ਨੰਬਰ 1 2024 66 IT act ਪਰ ਵਾਧਾ ਦਰਜ ਕੀਤਾ ਗਿਆ ਸੀਗਾ ਜੀ, ਜਿਸ ਦੇ ਵਿੱਚ ਬਾਅਦ ਦੇ ਵਿੱਚ ਇਹਨਾਂ ਨੂੰ ਧਮਕੀਆਂ ਵਗੈਰਾ ਆਉਂਦੀਆਂ ਰਹੀਆਂ ਤੇ ਉਹਦੇ ਵਿੱਚ ਵੀ ਫਿਰ ਇਹਨਾਂ ਵਿੱਚ ਐਕਸਟੋਰਸ਼ਨ ਦਾ ਤੇ ਕ੍ਰਿਮੀਨਲ ਇੰਟੀਮੀਡੇਸ਼ਨ ਦੇ ਪਰਚਾ ਦਰਜ ਵਾਧਾ ਜੁਰਮ ਕੀਤਾ ਗਿਆ ਸੀਗਾ ਜੀ। ਤੇ ਉਸ ਤੇ ਕਰਦੇ ਉਹਦੇ ਮੁਕੱਦਮਾ ਦੀ ਤਫਤੀਸ਼ ਕਰਦੇ ਹੋਏ ਸਾਰਾ ਰਿਕਾਰਡ ਪੂਰਤੀ ਕੀਤੀ ਗਈ ਹੈ ਔਰ ਉਸ ਤੋਂ ਬਾਅਦ ਪ੍ਰੋਪਰ ਪਰਮਿਸ਼ਨ ਲੈ ਕੇ ਔਰ ਜੱਜ ਸਾਹਿਬ ਤੋਂ ਵਾਰੰਟ ਜਾਰੀ ਕਰਵਾ ਕੇ ਇਹਨਾਂ ਦੇ ਤਿੰਨ ਬੰਦਿਆਂ ਦੇ ਪਰਚਾ ਦਰਜ ਹੋਇਆ ਸੀਗਾ ਜੀ, ਜਿਨ੍ਹਾਂ ਦੇ ਨਾਮ ਸੀਗਾ ਜੀ ਪ੍ਰਸ਼ਾਂਤ ਜਰੇਲ ਨਿਵਾਸੀ ਕੰਜੋਲੀ, ਥਾਣਾ ਸਾਦਾਬਾਦ ਕੋਤਵਾਲੀ, ਜ਼ਿਲ੍ਹਾ ਹਾਥਰਸ, ਤੇ ਇੱਕ ਇਹਨਾਂ ਦੀ ਮਾਤਾ ਸੀਗੀ ਜਸ਼ੋਧਾ ਦੇਵੀ, ਪਤਨੀ ਰਾਜਕੁਮਾਰ ਕੰਜੋਲੀ ਦੀ, ਔਰ ਇੱਕ ਸੱਤਿਆ ਪ੍ਰਕਾਸ਼ ਪੁੱਤਰ ਰਮੇਸ਼ਵਰ ਵਾਸੀ ਗਊਬਸਾ ਹਾਜ਼ਰੀ ਅਲੀਗੜ੍ਹ ਉੱਤਰ ਪ੍ਰਦੇਸ਼ ਦੇ ਸੀਗੇ ਜੀ। ਇਹ ਤਿੰਨ ਬੰਦਿਆਂ ਦੇ ਖਿਲਾਫ ਪਰਚਾ ਦਰਜ ਰਜਿਸਟਰ ਹੋਇਆ ਸੀਗਾ ਤੇ ਪ੍ਰੋਪਰ ਪਰਮਿਸ਼ਨ ਤੋਂ ਬਾਅਦ ਇਹਨਾਂ ਦੇ ਪਿੱਛੇ ਰੇਡ ਕਰਕੇ ਇਹਨਾਂ ਨੂੰ ਉੱਥੋਂ ਗ੍ਰਿਫਤਾਰ ਕੀਤਾ ਗਿਆ ਸੀਗਾ ਜੀ। ਟ੍ਰਾਂਜ਼ਿਟ ਰਿਮਾਂਡ ਤੇ ਲਿਆ ਕੇ ਇੱਥੇ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕੀਤਾ ਗਿਆ, ਜਿੱਥੇ ਇਹਨਾਂ ਦੇ ਸਰ 2 ਦਿਨ ਦੇ ਰਿਮਾਂਡ ਤੇ ਸੀਗੇ ਸਾਡੇ ਕੋਲੇ। ਇਹਨਾਂ ਦਾ ਬਾਕੀ ਜਿਹੜੀ ਤਫਤੀਸ਼ ਹੈ ਉਹ ਫਾਈਲ ਦੇ ਉੱਤੇ ਮੁਕੰਮਲ ਹੋ ਚੁੱਕੀ ਹੈ ਤੇ ਇਸ ਤੋਂ ਇਲਾਵਾ ਜਿਹੜਾ ਇਹਨਾਂ ਕੋਲੋਂ ਜਿਸ ਨੰਬਰਾਂ ਤੇ ਇਹਨਾਂ ਦੇ ਆਈਡੀ ਵਗੈਰਾ ਬਣਾਈ ਹੋਈ ਸੀਗੀ, ਉਹ ਫੋਨ ਵੀ ਰਿਕਵਰ ਹੋ ਗਏ ਇਹਨਾਂ ਤੋਂ ਤੇ ਹੁਣ ਇਹਨਾਂ ਨੂੰ ਦੁਬਾਰਾ ਜੱਜ ਸਾਹਿਬ ਦੇ ਪੇਸ਼ ਕਰਾ ਕੇ ਜਿਸ ਤਰ੍ਹਾਂ ਦਾ ਵੀ ਰਿਮਾਂਡ ਆਏਗਾ, ਉਸ ਹਿਸਾਬ ਨਾਲ ਇਹਨਾਂ ਨੂੰ ਜੇਲ੍ਹੇ ਦਾ ਉਹਨਾਂ ਦੇ ਰਿਮਾਂਡ ਤੇ ਲਿਆ ਜਾਏਗਾ ਜੀ।
ਤੀਸਰੇ ਬੰਦਾ ਜਿਹੜਾ ਸੱਤ ਪ੍ਰਕਾਸ਼।
ਕੋਈ ਏਜੰਟ ਨਹੀਂ ਹੈ। ਤੋ ਜਦੋਂ ਮੈਂ ਫਿਰ ਜਦੋਂ ਕੰਪਲੇਨ ਕੀਤੇ ਨੂੰ ਘੱਟੋ ਘੱਟ 2 ਸਾਲ ਹੋ ਚੁੱਕਾ ਸੀ, ਇਹ ਲੋਕੀ ਪੈਸੇ ਲੈ ਲੈਂਦੇ ਸੀ, ਪ੍ਰਸ਼ਾਂਤ ਤੇ ਉਹਦੀ ਮਦਰ ਲੈ ਲੈਂਦੇ ਸੀ। ਉਹ ਲੋਕੀ ਫਿਰ ਆ ਕੇ ਮੈਨੂੰ ਧਮਕੀਆਂ ਦਿੰਦੇ ਸੀ। ਇੱਕ ਵਾਰੀ 2023 ਚ ਹਸਪੀਟਲ 'ਚ ਇੱਕ ਜਨਾਨੀ ਮੈਨੂੰ ਮਾਰਨ ਲਈ 9000 ਪਿੱਛੇ ਆ ਗਈ। ਮੇਰੇ ਫੈਮਿਲੀ ਮੈਂਬਰ ਐਡਮਿਟ ਸੀਗੇ ਜਲੰਧਰ ਵਿੱਚ। ਤੇ ਫਿਰ ਇਹ ਲੋਕੀ ਕੀ ਕਰਦੇ ਸੀ, ਇਹ ਲੋਕਾਂ ਨੂੰ ਗਾਲਾਂ ਕੱਢਦੇ ਸੀ, ਆਪਣੇ ਪੈਸਾ ਲੈ ਕੇ ਤੁਸੀਂ ਸਾਡਾ ਕੁਝ ਕਰ ਨਹੀਂ ਪਾਉਂਗੇ। ਤਾਂ ਫਿਰ ਮੈਂ ਕੰਪਲੇਂਟ ਦਿੱਤੀ, FIR ਦਿੱਤੀ, ਤਾਂ ਜੋ ਪੰਜਾਬ ਪੁਲਿਸ ਨੇ ਇਹਨੂੰ ਸੋਲਵ ਕੀਤਾ। ਇਹ ਲੋਕ ਮੇਰਾ ਸਰ ਫੇਸ ਯੂਜ਼ ਕਰਕੇ ਮੇਰੀਆਂ ਫੇਕ 1000 ਆਈਡੀਆਂ ਇੰਸਟਾਗ੍ਰਾਮ ਤੇ ਬਣਾ ਚੁੱਕੇ, ਬੰਦ ਕਰਾਈਆਂ ਹੋਈਆਂ, 500 ਫੇਸਬੁੱਕ ਤੇ ਬਣਾ ਚੁੱਕੇ ਹੋਏ ਆ, ਤੇ ਇਹ ਮੇਰਾ ਚਿਹਰਾ ਯੂਜ਼ ਕਰਕੇ ਮੇਰੀ ਸੇਫਟੀ ਰਿਸਕ ਚ ਪਾ ਕੇ ਪੈਸਾ ਕਮਾਉਂਦੇ ਸੀ।
ਕਿੰਨੇ ਕੁ ਅਮਾਉਂਟ ਹੁਣ ਤੱਕ ਕਰ ਚੁੱਕੇ?
ਮੇਰੇ ਖਿਆਲ ਨਾਲ 1 ਤੋਂ 2 ਕਰੋੜ ਦੇ ਵਿੱਚ ਤਾਂ ਕਰ ਚੁੱਕੇ ਹੋਏ।
ਕਰ ਚੁੱਕੇ ਆ।
ਹਾਂਜੀ, ਕਿਉਂਕਿ 8 9 8 9 ਕਾਫੀ ਲੋਕੀ ਪੂਰੇ ਵਰਲਡ 'ਚ।
ਤੁਹਾਨੂੰ ਕਦੋਂ ਪਤਾ ਲੱਗਾ ਇਹਨਾਂ ਦੇ ਬਾਰੇ?
ਮੈਨੂੰ 2022 'ਚ ਪਤਾ ਲੱਗਣਾ ਸ਼ੁਰੂ ਹੋ ਗਿਆ ਸੀ।
ਤੇ ਤੁਸੀਂ ਕੋਈ ਇਹਦੇ ਬਾਰੇ ਕੰਪਲੇਂਟ ਵੀ ਕੀਤੀ ਪਹਿਲਾਂ?
ਕੀਤੀ ਸੀ, ਮੇਰੀ 2022 ਚ ਵੀ ਕੀਤੀ, 23 ਚ ਵੀ ਕੀਤੀ, ਪਰ ਪ੍ਰੋਬਲਮ ਸੀ ਕਿ ਡੀਐਸਪੀ, ਐਸਐਸਪੀ ਬਦਲ ਜਾਂਦੇ ਸੀ। ਫਿਰ 2024 ਚ ਇਹਨਾਂ ਨੇ ਜਦ ਥਾਣਾ ਬਣਿਆ, ਇਹਨਾਂ ਨੇ ਮੇਰੀ ਪਹਿਲੀ ਐਫਆਈਆਰ ਦਰਜ ਕੀਤੀ ਤੇ ਉਹਨੂੰ ਫਿਰ 9 ਮਹੀਨੇ ਲੱਗ ਗਏ ਰੇਡ ਪਾਉਂਦੇ। ਫਿਰ ਦੀਪਕ ਸਰ, ਸ਼ਰਮਾ ਸਰ ਦੀ ਟੀਮ ਗਈ, ਇਹਨਾਂ ਨੇ ਬੰਦੇ ਫੜੇ। ਇਹਨਾਂ ਨੇ ਕਿਹਾ ਤੂੰ ਡਰ ਨਾ, ਤੇਰਾ ਮੈਂ ਕੰਮ ਕਰਾਂਗਾ। ਦੀਪਕ ਸਰ ਤੇ ਦਲਜੀਤ ਸਰ ਦੀ ਟੀਮ ਨੇ ਬੰਦੇ ਫੜ ਕੇ ਫਿਰ ਉਹਨਾਂ ਅੰਦਰ ਦੇ ਮੈਂ ਸੈਟੀਸਫਾਈਡ ਹਾਂ।
ਤੇ ਸੈਟੀਸਫਾਈਡ ਹੋ ਪੁਲਿਸ ਦੀ ਐਕਟੀਵਿਟੀ?
ਬਸ ਮੈਂ ਇਹ ਕਹਿੰਦਾ ਕਿ ਹੁਣ ਕੋਈ ਵੀ ਆਦਮੀ ਮੇਰੇ ਨਾਲ ਕੋਈ ਫੇਕ ਆਈਡੀ ਬਣਾਏਗਾ ਤਾਂ ਉਹਨੂੰ ਵੀ ਇਹੀ ਹਾਲ ਹੋਏਗਾ, ਕਿਉਂਕਿ ਹੁਣ ਸਾਨੂੰ ਪਤਾ ਲੱਗ ਗਿਆ ਪ੍ਰੋਸੈਸ ਕੀ ਹੈ। ਤੇ ਮੇਰੇ ਨਾਂ ਤੇ ਫੇਕ ਆਈਡੀ ਕੋਈ ਨਾ ਬਣਾਵੇ।
ਤੇ ਤੁਸੀਂ ਕਿੰਨੀ ਦੇਰ ਤੋਂ ਤੁਸੀਂ ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ?
ਮੈਨੂੰ ਹੋ ਗਏ 3.5 4 ਸਾਲ ਤੇ ਮੇਰੇ ਕਾਫੀ ਜ਼ਿਆਦਾ ਫਾਲੋਅਰਸ ਨੇ, ਪੂਰੇ ਵਰਲਡ ਦੇਖਦਾ ਵਾ ਮੈਨੂੰ। ਪਰ
ਤੁਸੀਂ ਐਨਆਰਆਈ ਹੋ ਕਿ ਇੰਡੀਅਨ ਰੈਜ਼ੀਡੈਂਟ ਹੋ?
ਮੈਂ ਐਨਆਰਆਈ, ਇੰਗਲੈਂਡ ਦਾ ਰੈਜ਼ੀਡੈਂਸੀ ਹੈ, ਇੰਗਲੈਂਡ ਦਾ ਪਾਸਪੋਰਟ ਆ, ਇੰਗਲੈਂਡ ਦਾ ਪਾਸਪੋਰਟ ਆ।
NRI, ਇੰਗਲੈਂਡ ਦੇ ਰੈਜ਼ੀਡੈਂਟ।
ਬਸ ਇਹੀ ਕਹਾਂਗਾ ਕਿ ਪਲੀਜ਼ ਮੇਰੇ ਤੇ ਫੇਕ ਆਈਡੀਆ ਨਾ ਬਣਾਓ। ਲੋਕੀ ਫਰਾਡ ਕਰਦੇ ਕਰੋ, ਪਰ ਮੈਨੂੰ ਮੇਰੀ ਲਾਈਫ ਰਿਸਕ 'ਚ ਨਾ ਪਾਓ, ਕਿਉਂਕਿ ਲੋਕੀ ਫਿਰ ਸੜਕ ਤੇ ਮੈਨੂੰ ਆ ਕੇ ਮੈਨੂੰ ਟੌਰਚਰ ਕਰਦੇ। ਕੱਲ੍ਹ ਮੈਂ ਵੀ ਸਿੰਗਲ ਅਰਨਿੰਗ ਫੈਮਿਲੀ ਮੈਂਬਰ ਆ, ਮੇਰੇ ਕੋਲ ਪੰਜ ਲੋਕੀ ਖਾਣ ਵਾਲੇ ਆ। ਕੱਲ੍ਹ ਮੈਨੂੰ ਕੁਝ ਹੋ ਜਾਏਗਾ ਤਾਂ ਮੇਰੀ ਫੈਮਿਲੀ ਕਿੱਥੇ ਜਾਏਗੀ ਨਾ? That's the reason ਮੈਨੂੰ ਐਫਆਈਆਰ ਕਰਨੀ ਪਈ। ਤਾਂ ਮੇਰੇ ਵੱਲੋਂ ਜੋ ਮਰਜ਼ੀ ਕਰੋ, ਮੈਨੂੰ ਕੋਈ ਫਰਕ ਨਹੀਂ ਪੈਂਦਾ ਸੀ। ਪਰ ਮੈਂ ਸੈਟੀਸਫਾਈਡ ਆ ਕਿ ਮੇਰੇ ਨਾਲ ਆਗਰੇ ਗਏ, ਬੰਦੇ ਫੜੇ ਐਂਡ ਮੈਨੂੰ ਰਿਜ਼ਲਟ ਮਿਲ ਗਿਆ। Thanks sir, thank you.
ਦੋਸਤੋ, 2 ਤੋਂ 3 ਦਸ਼ਕ ਪਹਿਲਾਂ ਦੀ ਗੱਲਬਾਤ ਕਰਦੇ ਹਾਂ, ਜਦੋਂ ਹਿੰਦੂ ਮਤ ਦੇ ਲੋਕ ਪਾਕਿਸਤਾਨ ਦੇ ਵਿੱਚ ਰਹਿੰਦੇ ਸਨ ਤੇ ਪਾਕਿਸਤਾਨ ਦੇ ਵਿੱਚ ਉਹਨਾਂ ਤੇ ਅਤਿਆਚਾਰ ਕੀਤਾ ਜਾ ਰਿਹਾ ਸੀ। ਇਹ ਉਹ ਲੋਕ ਹਨ ਜਦੋਂ ਪਾਕਿਸਤਾਨ ਛੱਡ ਕੇ ਭਾਰਤ ਵਿੱਚ ਆਣ ਬਸੇ ਤੇ ਭਾਰਤ ਵਿੱਚ ਨਾਗਰਿਕਤਾ ਹਾਸਲ ਕਰ ਲਈ। ਕੁਝ ਕੁ ਪਰਿਵਾਰ ਬਚੇ ਹਨ ਜਿਨ੍ਹਾਂ ਨੂੰ ਹਾਲੇ ਤੱਕ ਨਾਗਰਿਕਤਾ ਨਹੀਂ ਮਿਲੀ। ਅੱਜ ਇਹਨਾਂ ਲੋਕਾਂ ਨੇ ਪਹਿਲਗਾਮ ਦੇ ਅੱਤਵਾਦੀ ਹਮਲੇ ਤੋਂ ਬਾਅਦ ਇਹਨਾਂ ਨੇ ਅੱਜ ਰੋਸ ਪ੍ਰਦਰਸ਼ਨ ਕੀਤਾ, ਉਹ ਵੀ ਪਾਕਿਸਤਾਨ ਦੇ ਖਿਲਾਫ। ਇਹਨਾਂ ਨੇ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਾਏ ਅਤੇ ਹਿੰਦੁਸਤਾਨ ਜ਼ਿੰਦਾਬਾਦ ਦੇ ਨਾਅਰੇ ਲਾਏ। ਉਹਨਾਂ ਕਿਹਾ ਕਿ ਪਾਕਿਸਤਾਨ ਕਦੇ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਸਕਦਾ।
मजनू दास है जी। हम 99 के अंदर आए हैं, 26 साल हो गए। बहुत वहाँ के जो अपना घर बार छोड़ के बच्चों को लेके आता है बंदा, वो कुछ ना कुछ दर्द के पीड़ा होता तब तो आता है। बहुत ही हमारे को दर्द था। ऐसे समझ लो भाई, शेर के सामने बकरी, कैसे ही गुजरना है। बच्चों की हालत ऐसे थी भाई, वहां तालीम नहीं थी, संस्कृति नहीं थी, हिंदू बच्चे पढ़ते नहीं थे। वहां समझ ले बहुत दबा के अंदर था। हमारे को इतना पता नहीं था भाई हिंदू क्या होता है। इसी दुख के जार के अंदर बच्चों को हम लेके ये हिंदुस्तान की शरण में हम आए, तो वीजा लिया, वीजा लेके यहाँ आए हैं। आज हमारे 26 साल हो गए हैं और कानूनी कार्रवाई के ऊपर हम रह रहे हैं। वीजा भी हम बढ़वा रहे हैं और हम जो भी ये नागरिकता के लिए फार्म भी भर रहे हैं और कानूनी के दायरे में हम रह रहे हैं और अपनी खूब मेहनत करके रिज्क रोटी कमा के फ्रूट बेचते हैं, मेहनत करते हैं, अपना अच्छा बहुत गुजारा कर रहे हैं। बाकी दुख ये बात का होता है, ये पाकिस्तान वाले, हमने देखा है, तुमने सुना है और हमने देखा है, ये धोखे से वार करते हैं पीछे से।
सामने बाहर नहीं करते। अभी भी देखो, अभी गुवामा के अंदर किया है, हिंदू मुसलमान को पूछ के मारा गया। ऐसे भी उधर भी ऐसे हमारे साथ होता है, किसी गली के अंदर ऐसे भी वहां भी होता है।
25 साल पहले भी ऐसा होता था?
किसी दुकान के अंदर जाओ, हिंदू को चाय नहीं पीने देते, हमारे हाथ के पकौड़े नहीं खाने देते। हमारे मंदिर के अंदर बहुत बहुत तकलीफ होती है। वो दर्द समेट के फिर अपना मुल्क छोड़ के जो आता है उसको दर्द होता है। तो यही हमारे यहाँ के नेताओं को और यहाँ की आवाम को यही हमारी गुजारिश है, भाई ये बच्चे लड़कियां लड़के हम लेके तुम्हारे शरण में आ गए, हमारे को नागरिकता भी मिल गई, सब कुछ भी है भाई, इतनी सपोर्ट कर सकते हो हमारे बच्चों को नौकरी, कोई प्राइवेट नौकरी, कोई फैक्ट्री के अंदर है, कुछ भी सहायता दे सकते हो। तो ये हमारे को दुख है भाई, ये हमारे को अभी तक सहूलत नहीं मिल रही है।
भारत सरकार से थोड़ी विनती हाथ जोड़ के कि भगवान करे ये जो भी मोदी ने कार्य काम किया है वो बहुत बढ़िया लिया है निर्णय, गलत निर्णय नहीं लिया है। उसमें थोड़ा सा दुख ये है कि हिंदू परिवार वहां से दुखी होके आए हुए हैं। 2001 से 2000 में, 98 में किसी के बच्चे परेशान हुए, किसी को मारा गया, किसी की जमीनें लूटी गई, किसी को दुखी करके अब यहाँ आ गए। यहाँ हम लोगों को ये सिटीजनशिप मिली हुई है, ये सिटीजनशिप मिली हुई है। सिटीजनशिप भारत की तरफ से हम मेहनत करके ये अपनी सिटीजनशिप को हासिल किया हुआ है।
तो ठीक है, क्या मांग करते हैं आप?
अभी हमारी मांग सरकार से यही है, जो भी मोदी ने फैसला लिया है पाकिस्तान के खिलाफ, बहुत बढ़िया फैसला लिया है, इसमें कोई गलत काम नहीं है। जो पुलगाम में, पहलगाम में जो भी हमला किया उन्होंने सोच सोच समझ के साजिश की गई है। इनको ऐसे ही तड़फाना चाहिए। मोदी को तो अभी अटैक करना चाहिए था, इन्होंने दिन बिगाड़ दिए। 2-3 दिन पहले ही इन्हों पे धमाका करना था, पर सरकार की तरफ से हम हाथ जोड़ रहे हैं कि अभी बाहर पाकिस्तान को सबक सिखाना ही चाहिए। वो जब तक पाकिस्तान को सबक नहीं सिखाएंगे तब तक कुछ भी नहीं होगा। कितनी ही पीढ़ियां आएंगी, मरती रहेंगी, चलती रहेंगी, ऐसे हंगामे ड्रामे, ऐसे बम, आतंकवाद बहुत फैलेगा, लेकिन इनका मुंह तोड़ जवाब सारी एजेंसियों को देना पड़ेगा, तब जाके वो अपने लाइन पे आएंगे।
रहेंगे, इधर रहेंगे, हम पाकिस्तान नहीं जाएंगे। बच्चे हमारे को नौकरी दे दो और हम पढ़ाएंगे। हमारा जी बढ़ गया यहाँ पे। अच्छा,
वो सारे के लिए क्या कहेंगे?
मोदी बहुत बढ़िया है, हमारा आदमी है, भगवान भगवान है वो, हम मानते हैं। जैसे पूजा उसकी भी हम करते हैं।
ਦੋਸਤੋ, ਇਸ ਸਨ ਅੱਜ ਦੀਆਂ ਖਬਰਾਂ। ਕੱਲ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।